ਉਹਨਾਂ ਦੇ ਸਿਰ ਲੈਣੇ ਨੇ ਸਾਨੂੰ ਤੁਸੀਂ ਦਿਖਾ ਦਿਓ ਸੀ ਸੱਤ ਦੇ ਵਿੱਚ ਭਰੀ ਸੱਤ ਦੇ ਵਿੱਚ ਮਾਸੀ ਮੰਗਾ ਇਹ ਸਾਡੀ ਲੈਣ ਹੀ ਨਹੀਂ ਇਹ ਸਾਡੀ ਪੇਸ਼ਣ ਹੀ ਨਹੀਂ ਟੱਕਰ ਸਰਕਾਰ ਨਾਲ ਭੈਣ ਪੁਲਿਸ ਨਾਲ ਹੋਣਾ ਜਿਹੜੇ ਪੁਲਿਸ ਦੇ ਵਿੱਚ ਭਰਤੀ ਨੇ ਉਹ ਕੀਦੇ ਨੇ ਬਈ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਨੇ ਅਸੀਂ ਕਦੋਂ ਕਹਾਂ ਦੇ ਵੀ ਅਸੀਂ ਉਹਨਾਂ ਦੇ ਸਿਰ ਲਈਏ ਅਸੀਂ ਤਾਂ ਪ੍ਰਾਪਤੀ ਇਸ ਗੱਲ 'ਚ ਸਮਝਦੇ ਆ ਕਿ ਸਾਡੀ ਜ਼ਿੰਦਗੀ ਜਦੋਂ ਲੱਗ ਜਾਂਦੀ ਐ ਅੰਦੋਲਨ 'ਚ ਸਾਡੀ ਜਿੱਤ ਦਾ ਰਾਤਾ ਉਦੋਂ ਹੁੰਦਾ 2004 ਦੇ ਵਿੱਚ ਮਾਨਾਂ ਵਾਲੇ ਰੇਲਪਾਸਟੇਸ਼ਨ ਐ ਬਰਸਾਂ ਦੇ ਨੇੜੇ ਐ 12 ਕਿਲੋਮੀਟਰ ਦੂਰ ਪੈਂਦਾ ਮਾਨਾ ਵਾਲੇ ਰੇਲਵੇ ਸਟੇਸ਼ਨ ਉੱਥੇ ਪੁਲਿਸ ਦੀ ਛੱਟ ਦੇ ਨਾਲ ਸਾਡਾ ਗੋਲੀ ਨਾਲ ਇੱਕ ਬੰਦਾ ਅੰਗਰੇਜ਼ ਸਿੰਘ ਬਾਕੀਪੁਰ ਸ਼ਹੀਦ ਹੋ ਗਿਆ 27 ਸਾਲ ਦਾ ਮੁੰਡੇ ਦੀ লাশ ਸਾਡੇ ਹੱਥਾਂ 'ਚ ਪਈ ਹੈ ਪੁਲਿਸ ਨਾਲ ਝੜ ਹੋ ਗਿਆ ਇੱਕ ਕਪੂਰਨਾ ਹਵਲਦਾਰ ਆਪਣੀ ਭੀੜ ਦੇ ਵਿੱਚ ਆ ਗਿਆ ਤੇ ਡਿੱਗ ਪਿਆ ਉਹਦੇ ਜਦੋਂ ਡਾਂਗਾ ਮਾਰ ਲੱਗੇ ਆਪਣਾ ਮੋਕੇ ਜਿਹੜਾ ਪ੍ਰਧਾਨ ਨੰਦੋ trilok singh himmatpura ਉਹਦੇ ਉੱਤੇ ਨੰਮਾ ਪੈ ਗਿਆ ਕਹਿੰਦਾ ਇਹ ਨਹੀਂ ਮਾਰਨ ਦੇਣਾ ਡਾਂਗਾ ਉਹਦੇ ਪリア ਤੇ ਪੁਲਿਸ ਵਾਲੇ ਨੇ ਬਚਾ ਕੇ ਪੁਲਿਸ ਅੰਦਰ حوالے ਕੀਤਾ ਸਾਡਾ ਇਤਿਹਾਸ ਦਾ ਬਾਈ ਆ ਆਵਦਾ ਦੇਤਾ